ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਫ਼ਾਜ਼ਿਲਕਾ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਐਲਾਨ ਕੀਤਾ ਕਿ ਨਸ਼ੇ ਤੋਂ ਪੀੜਤਾਂ ਦਾ ਸਰਕਾਰ ਵੱਲੋਂ ਮੁਫਤ ਇਲਾਜ ਕੀਤਾ ਜਾਵੇਗਾ, ਪਰ ਨਸ਼ੇ ਦੀ ਤਸਕਰੀ ਵਿੱਚ ਲੱਗੇ ਲੋਕਾਂ ਨੂੰ ਕਾਨੂੰਨ ਕਰੜੇ ਹੱਥੀਂ ਨਜਿੱਠੇਗੀ ਔਰ ਅਜਿਹੇ ਲੋਕ ਆਪਣੇ ਅੰਤਿਮ ਮੁਕਾਮ ਜੇਲ੍ਹ ਜਾਣ ਲਈ ਤਿਆਰ ਰਹਿਣ। ਉਹਨਾਂ ਕਿਹਾ ਕਿ ਨਸ਼ਾ ਮੁਕਤ ਤੇ ਸਿਹਤਮੰਦ ਸਮਾਜ ਹੀ ਰੰਗਲੇ ਪੰਜਾਬ ਦੀ ਤਰੱਕੀ ਦਾ ਆਧਾਰ ਬਣੇਗਾ। ਉਹਨਾਂ ਆਖਿਆ ਕਿ ਨਸ਼ੇ ਦੀ ਸਪਲਾਈ ਲਾਈਨ ਟੁੱਟੀ ਹੈ ਤੇ ਜਿਸ ਕਾਰਨ ਪੀੜਤ ਇਲਾਜ ਲਈ ਨਸ਼ਾ ਮੁਕਤ ਕੇਂਦਰਾਂ ਤੇ ਆ ਰਹੇ ਨੇ ਅਤੇ ਪਹਿਲਾਂ ਦੇ ਮੁਕਾਬਲੇ ਇਹ ਗਿਣਤੀ ਵਧਣ ਲੱਗੀ ਹੈ। ਇਸ ਲਈ ਸਰਕਾਰ ਵੱਲੋਂ ਰਾਜ ਵਿੱਚ ਨਸ਼ਾ ਮੁਕਤੀ ਕੇਂਦਰਾਂ ਤੇ ਪੁਨਰਵਾਸ ਕੇਂਦਰਾਂ ਵਿੱਚ ਬਿਸਤਰਿਆਂ ਦੀ ਗਿਣਤੀ ਵਧਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਲਈ ਰਾਜ ਵਿੱਚ 5000 ਹੋਰ ਬਿਸਤਰਿਆਂ ਦਾ ਵਾਧਾ ਨਸ਼ਾ ਮੁਕਤੀ ਕੇਂਦਰ ਵਿੱਚ ਕੀਤਾ ਜਾ ਰਿਹਾ ਹੈ, ਜਦਕਿ ਫ਼ਾਜ਼ਿਲਕਾ ਵਿੱਚ ਪਹਿਲਾਂ ਤੋਂ ਸਰਕਾਰੀ ਤੇ ਨਿੱਜੀ ਖੇਤਰ ਦੇ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਉਪਲਬਧ 110 ਬਿਸਤਰੇ ਤੋਂ ਇਲਾਵਾ 230 ਹੋਰ ਬਿਸਤਰਿਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ।
ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਪੰਜਾਬ ਵਿੱਚ ਹੁਣ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ। ਵੈਸੇ ਮੈਂ ਬੱਦਲਾਂ ਦੀ ਕਿਹਾ, ਇਹਨੂੰ ਕਿਤੇ ਉਹਨਾਂ ਕੰਨਾਂ ਨਾਲ ਲਾ ਦਿਓ ਮਾੜਾ ਜਿਹਾ, ਠੀਕ ਹੈ ਜੀ। ਤੇ ਇਹ ਸਿੰਪਲ ਜਿਹੀ ਗੱਲ ਹੈ। ਤੇ ਇੱਕ ਤਾਂ ਮੇਰਾ ਮਕਸਦ ਇਹ ਹੈ ਜੀ, ਜਿਹੜਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ, ਇਹ ਬਹੁਤ ਜਲਦੀ ਸਾਡੇ ਨੈਸ਼ਨਲ ਕਨਵੀਨਰ ਔਰ ਅਰਵਿੰਦ ਕੇਜਰੀਵਾਲ ਜੀ 5000 ਤੋਂ ਵੱਧ ਜਿਹੜੇ ਬੈੱਡ ਹੈ ਡੀ ਐਡਿਕਸ਼ਨ ਦੇ, ਰੀਹੈਬਿਲਿਟੇਸ਼ਨ ਦੇ, ਨਰਸਿੰਗ ਕਾਲਜਸ ਵਿੱਚ, ਮੈਡੀਕਲ ਕਾਲਜਸ ਵਿੱਚ, ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ, ਟੋਟਲ ਖਰਚਾ ਉਹਦਾ ਸਰਕਾਰ ਦੇਗੀ। ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ ਉਹਨਾਂ ਤੇ ਕੋਈ ਨਹੀਂ ਹੋਏਗਾ। ਏਅਰ ਕੰਡੀਸ਼ਨ ਸੈਂਟਰ ਹੋਣਗੇ, ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ, ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ। ਤੇ ਅਸੀਂ ਸਾਰੀ ਜਿਹੜੀ ਉਹਨਾਂ ਦੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਐਮਐਲਏ ਸਾਹਿਬਾਨ, ਮਾਈਸੈਲਫ, ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ, ਤਿਆਰੀ 'ਚ ਲੱਗੇ ਹੋਏ ਹਾਂ। ਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ। ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਅਲ ਡਿਜ਼ੀਜ਼ਸ, ਕੋਲਰਾ, ਔਰ ਇਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੋ ਜਾਂਦੀ ਹੈ। ਤੇ ਪਿਛਲੀ ਵਾਰੀ ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਸੀ, 50% ਰਿਡਕਸ਼ਨ ਹੋਈ ਆ ਕੇਸਸ ਦੇ ਵਿੱਚ, ਮੋਰਟੈਲਿਟੀ ਬਹੁਤ ਘਟੀ ਆ। ਮਤਲਬ ਉਸ ਤੋਂ ਪਹਿਲਾਂ 40-45 ਬੰਦੇ ਮਰਦੇ ਸੀ ਇੱਕ ਸਾਲ 'ਚ, ਤੇ ਪਿਛਲੇ ਸਾਲ 13 ਸੀਗੇ, ਅਸੀਂ ਉਹਨੂੰ ਇਸ ਵਾਰੀ ਜ਼ੀਰੋ 'ਤੇ ਲੈ ਕੇ ਆਉਣਾ ਔਰ 80% ਰਿਡਕਸ਼ਨ ਹੈ। ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਸਾਡੇ ਕੋਲ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ, ਉਹਦੇ 'ਚ ਤਕਰੀਬਨ ਤਕਰੀਬਨ 1000 1500 ਜਿਹੜੇ ਨਰਸਿੰਗ ਸਟੂਡੈਂਟਸ ਆ, ਫਾਰਮੇਸੀ ਕਾਲਜਸ ਆ, ਜਾਂ ਕੋਈ ਹੋਰ ਪੈਰਾਮੈਡਿਕ ਦਾ, ਫਿਜ਼ੀਓਥੈਰੇਪੀ ਦਾ ਕੋਰਸ ਆ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ, ਬਲੀਡਿੰਗ ਚੈੱਕਰ, ਅਸੀਂ ਬਲੀਡਿੰਗ ਚੈੱਕਰ ਰੱਖਦੇ ਸੀ ਦੋ, ਮਤਲਬ ਪੰਜਾਬ ਦੇ ਵਿੱਚ 300-400 ਰੱਖਦੇ ਸੀ, 10 ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ। ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ ਤੁਹਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ ਪੈਰਾਮੈਡਿਕ ਦੇ 1500, 1000 1500 ਬਲੀਡਿੰਗ ਚੈੱਕਰ ਹੋਣਗੇ, ਉਹ ਘਰ ਘਰ ਜਾ ਕੇ ਚੈੱਕ ਕਰਨਗੇ। ਆਸ਼ਾ ਵਰਕਰਸ, ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਆ, 15-15 ਮੈਂਬਰ ਆ, ਉਹਨਾਂ ਨੂੰ ਵੀ ਟ੍ਰੇਨਿੰਗ ਦਿਆਂਗੇ। ਇਸ ਤੋਂ ਸਿਵਾਏ ਜਿਹੜੇ ਸਾਡੇ ਪੈਰਾਮੈਡਿਕ ਦੇ ਮਾਸਟਰ ਟ੍ਰੇਨਰ ਹੋਣਗੇ, ਉਹ ਜਿੰਨੇ ਵੀ ਸਕੂਲਾਂ ਦੇ ਟੀਚਰ ਹੈ, ਕਾਲਜਸ ਦੇ ਟੀਚਰ ਹੈ, ਉਹਨਾਂ ਨੂੰ ਟ੍ਰੇਨਿੰਗ ਦੇਣਗੇ ਤੇ ਉਹ ਵੀ ਉਹ ਟ੍ਰੇਨਰ ਬਣ ਕੇ ਸਕੂਲ ਦੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਤੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਸੇ-ਪਾਸੇ ਦੇ ਘਰਾਂ ਦੇ ਵਿੱਚ ਜਾ ਕੇ ਚੈੱਕ ਕਰਨਗੇ ਕਿ ਜਿਹੜਾ ਫਰਿੱਜ ਦੀ ਨੀਚੇ ਦੀ ਟਰੇ ਆ, ਉਹਦੇ 'ਚ ਮਲੇਰੀਆ ਦਾ, ਡੇਂਗੂ ਦਾ ਜਿਹੜਾ ਲਾਰਵਾ ਹੈਗਾ, ਉਹ ਕਿਤੇ ਮਤਲਬ ਉਹਦੇ 'ਚ ਗਰੋ ਤਾਂ ਨਹੀਂ ਕਰ ਰਿਹਾ। ਇਸੇ ਤਰ੍ਹਾਂ ਜੇ ਕੋਈ ਟਾਇਰ ਸੁੱਟਿਆ ਹੋਇਆ, ਕੋਈ ਹੋਰ ਠੀਕਰਾ ਪਿਆ ਹੋਇਆ ਜਾਂ ਕਿਤੇ ਸਟੈਗਨੈਂਟ ਵਾਟਰ ਆ, ਉਹਨੂੰ ਚੈੱਕ ਕਰਨਗੇ। ਤੇ ਉਹਦੇ ਵਾਸਤੇ ਸਾਡੀਆਂ ਐਂਟੀ ਲਾਰਵਲ ਟੀਮਸ ਤੇ ਜਿਹੜੀ ਫਿਊਮੀਗੇਸ਼ਨ ਟੀਮਸ ਆ, they immediately they will come into action. ਇੱਦਾਂ ਇੱਕ ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ ਡਰੱਗ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਵਾਸਤੇ ਵੀ, ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ, ਮਾਸ ਐਜੂਕੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਦੇ ਉੱਤੇ ਵੀ ਅਸੀਂ ਇਹ ਜਿਹੜਾ ਕੰਟਰੋਲ ਕਰਾਂਗੇ। ਇਹਦੇ ਨਾਲ ਜਿਹੜੀ ਹੈਗੀ ਆ ਲੋਕਾਂ ਨੂੰ ਮਤਲਬ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਤਾਂ ਬਚਣਗੇ ਬਚਣਗੇ, ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ, ਲੋਕਾਂ ਨੂੰ ਵੀ ਫਾਇਦਾ। ਜੇ ਬੰਦੇ ਬਿਮਾਰ ਹੋ ਜਾਂਦੇ ਆ, ਸਾਨੂੰ ਵੀ, ਸਰਕਾਰ ਨੂੰ ਵੀ ਖਰਚਾ ਕਰਨਾ ਪੈਂਦਾ ਤੇ ਲੋਕਾਂ ਨੂੰ ਕਸ਼ਟ ਲੋਕਾਂ ਨੂੰ ਹੁੰਦਾ। ਚਾਹੇ ਸਰਕਾਰ ਫ੍ਰੀ ਇਲਾਜ ਕਰ ਰਹੀ ਹੈ, ਸਾਰੀਆਂ ਦਵਾਈਆਂ ਅਸੀਂ ਫ੍ਰੀ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣਾਤੇ, ਉਹਦਾ ਸਾਨੂੰ ਬਹੁਤ ਫਾਇਦਾ। ਜਦੋਂ ਸਾਡੇ ਕਿਸੇ ਮੁਹੱਲਾ ਕਲੀਨਿਕ ਦੇ ਵਿੱਚ ਬਹੁਤ ਮਤਲਬ ਕਿਉਂਕਿ ਸਾਰਾ ਡਿਜੀਟਲ ਮਾਡਲ ਹੈ, ਆਨਲਾਈਨ ਮਾਡਲ ਹੈ, ਉਹਦੀ ਰੀਅਲ ਟਾਈਮ ਰਿਪੋਰਟਿੰਗ ਹੈ। ਜੇ ਕਿਸੇ ਮੁਹੱਲਾ ਕਲੀਨਿਕ 'ਚ ਇੱਕ ਦਿਨ 20 ਪੇਸ਼ੈਂਟ ਆ ਗਏ ਬੁਖਾਰ ਵਾਲੇ, ਸਾਨੂੰ ਪਤਾ ਲੱਗ ਗਿਆ ਵੀ ਇੱਥੇ ਪਿੰਡ 'ਚ ਕੋਈ ਗੜਬੜ ਹੈ। ਉੱਥੇ ਸਾਡੀ ਟੀਮ ਜਾ ਕੇ ਚੈੱਕ ਕਰ ਲੈਂਦੀ ਹੈ ਵੀ ਇੱਥੇ ਕਿਤੇ ਡੇਂਗੂ ਦਾ ਲਾਰਵਾ ਤਾਂ ਨਹੀਂ ਪਿੰਡ ਦੇ ਵਿੱਚ, ਹੌਟਸਪੌਟ ਤਾਂ ਨਹੀਂ ਹੈ। ਤੋ ਇਸ ਤਰ੍ਹਾਂ ਹੀ ਜਿੱਦਾਂ ਪੁਲਿਸ ਸਾਨੂੰ ਹੌਟਸਪੌਟ ਦੱਸਦੀ ਹੈ ਨਸ਼ੇ ਵਾਲਿਆਂ ਦੇ, ਇਹ ਜਿੱਥੇ ਹੌਟਸਪੌਟ ਹੁੰਦਾ ਉੱਥੇ ਜਾ ਕੇ ਸਾਡਾ ਕੁਇਕ ਐਕਸ਼ਨ ਹੋ ਜਾਂਦਾ। ਸੋ ਮੁਹੱਲਾ ਕਲੀਨਿਕ ਦੇ ਨਾਲ ਸਾਨੂੰ ਸਾਡੇ ਲੋਕਾਂ 'ਚ ਬਲੱਡ ਪ੍ਰੈਸ਼ਰ ਦੀ ਕਿੰਨੀ ਪ੍ਰੋਬਲਮ ਹੈ, ਸ਼ੂਗਰ ਦੀ ਕਿੰਨੀ ਪ੍ਰੋਬਲਮ ਹੈ, ਕਿੰਨੀਆਂ ਹਾਈ ਰਿਸਕ ਪ੍ਰੈਗਨੈਂਸੀਜ਼ ਹੈ, ਫੀਵਰ ਕਿੱਥੇ ਆ ਰਿਹਾ, ਡਾਇਰੀਆ ਦੇ ਪੇਸ਼ੈਂਟ ਕਿੱਥੇ ਆ ਰਹੇ ਆ। ਸੋ ਇਹਦੇ ਨਾਲ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਆ ਸੁਵਿਧਾ ਵੀ ਹੋਈ ਹੈ, ਅਰਲੀ ਵਾਰਨਿੰਗ ਵੀ ਹੋਈ ਹੈ ਔਰ ਸਾਡਾ ਰੈਪਿਡ ਰਿਸਪੌਂਸ ਵੀ ਹੋਇਆ ਉਹਦੇ ਨਾਲ। ਸੋ ਇਹ ਦੋ ਜਿਹੜੇ ਮੰਤਵ ਹੈ ਸਾਡੇ, ਇੱਕ ਨਸ਼ਾ ਮੁਕਤ ਪੰਜਾਬ ਤੇ ਦੂਜਾ ਹੈਗਾ ਮਲੇਰੀਆ, ਡੈਂਗੀ ਔਰ ਜਿਹੜਾ ਚਿਕਨਗੁਨੀਆ ਔਰ ਡਾਇਰੀਆ ਮੁਕਤ ਪੰਜਾਬ ਜਿਹੜਾ ਹੈਗਾ। ਇਹ ਮਿਸ਼ਨ ਹੈਗੇ ਦੋਨੋਂ, ਇਹ ਮਿਸ਼ਨ ਲੈ ਕੇ ਅਸੀਂ ਚੱਲ ਰਹੇ ਹਾਂ। ਸੋ ਇਹਦੇ ਵਾਸਤੇ ਮੈਂ ਸਾਰੇ ਪੰਜਾਬ ਦੇ ਪੂਰੇ 23 ਜ਼ਿਲ੍ਹਿਆਂ ਦੇ ਵਿੱਚ ਜਾ ਰਿਹਾ ਹੈਗਾ ਔਰ ਉੱਥੇ ਜਾ ਕੇ ਧਰਾਤਲ 'ਤੇ ਜਾ ਕੇ ਅਸੈਸ ਕਰਕੇ ਜੋ ਸਾਨੂੰ ਚਾਹੀਦਾ ਉਹ ਜਿੰਨੀਆਂ ਵੀ ਸਾਡੇ ਕੋਲ ਚਾਹੇ ਫੈਸਿਲਿਟੀਜ਼ ਹੋਰ ਚਾਹੀਦੀਆਂ, ਨਵੇਂ ਸਾਨੂੰ ਕੋਈ ਓਟ ਸੈਂਟਰ ਚਾਹੀਦੇ ਆ, ਡੀ ਐਡਿਕਸ਼ਨ ਸੈਂਟਰ ਨਵੇਂ ਕ੍ਰੀਏਟ ਕਰ ਰਹੇ ਆ, ਨਵੀਆਂ ਫੈਸਿਲਿਟੀਜ਼ ਕ੍ਰੀਏਟ ਕਰ ਰਹੇ ਆ ਔਰ ਜਿਹੜੇ ਹਸਪੀਟਲ ਆ ਉਹਨਾਂ ਦੀ ਹਾਲਤ ਜਿਹੜੀ ਹੈਗੀ ਆ, ਜਿਵੇਂ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕਰਤੀ ਅਸੀਂ, ਹੁਣ ਜਿਹੜੀ ਮੈਨ ਪਾਵਰ 'ਤੇ ਫੋਕਸ ਕਰ ਰਹੇ ਆ, ਇਕਵਿਪਮੈਂਟ।